ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਮਾਮਲਾ ਸਰ ਅਸੀਂ ਇੰਦਾ ਟਰੈਕਟਰ ਤੇ ਬੈਠੇ ਸੀਗੇ ਮਗਰ ਨਹੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਦੌੜਾਉਂਦੇ ਸੀਗੇ ਉਹ ਸੇ ਤਾਂ ਉਹਨਾਂ ਦਾ ਉਹਨੂੰ ਕੰਟਰੋਲ ਹੋ ਗਿਆ ਤਾਂ ਪਰ ਸਾਬ ਨਹੀਂ ਕਰਾ ਉਸੇ ਜਿੱਥੇ ਅਸੀਂ ਕੈਰੈਕਟਰ ਬੈਠੇ ਉੱਥੇ ਅੱਗੇ ਵਿੱਚ ਬੱਤੇ ਅਚਾ ਤੁਸੀਂ ਤੁਹਾਡੇ ਮੰਨਾ ਗੁਰਪ੍ਰੀਤ ਆ ਜੀ ਗੁਰਪ੍ਰੀਤ ਜੀ ਕੀ ਕਿੜੀ ਹੈ ਰਹਿਣ ਪੱਲੇ ਮੇਰਾ ਪਿੰਡ ਮੁੰਨਾ ਹੈ ਜੀ ਕਿੜੀ ਮੁੰਨਾ ਪਿੰਡ ਹੈ ਮੁੰਨਾ ਪਿੰਡ ਕੀ ਮਾਮਲਾ ਆ ਬਈ ਜਿਹੜਾ ਸਹੂ ਇੱਕ ਮਾਮਲਾ ਸਰ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਅਸੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਜਦੋਂ ਦੁੜਾਉਂਦੇ ਸੀਗੇ ਉਹ ਸ਼ਾਇਦ ਓਵਰਕੰ ਓਵਰਲੌਕ ਕੰਟਰੋਲ ਹੋ ਗਿਆ ਤਾਂ ਪਰ ਸਾਵ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ 'ਤੇ ਬੈਠੇ ਉੱਥੇ ਅੱਗ ਵਿੱਚ ਵੱਜ ਗਈ। ਤੁਸੀਂ ਟਰੈਕਟਰ 'ਤੇ ਬੈਠੇ ਸੀ? ਮੈਂ ਟਰੈਕਟਰ 'ਤੇ ਬੈਠਾ ਸੀ। ਕਿੰਨੇ ਟਰੈਕਟਰ ਘਮਾਤਾ ਹੈ ਬੜੀ ਜ਼ੋਰ ਨਾਲ ਲੱਗਾ। ਹਾਂਜੀ ਮੈਂ ਤਾਂ ਉੱਣ ਡਿੱਗਿਆ ਸੀਗਾ ਜੀ। ਅੱਛਾ ਜੀ। ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ? ਔਰ ਤਸਕ ਜਾਣੇ ਹੁੰਨੇ ਹੈ। ਅੱਛਾ ਜੀ। ਸਾਲਿਆਂ ਦੇ ਲੱਗੀਆਂ ਹੀ ਸੱਟਾਂ ਜੀ। ਸਾਰਿਆਂ ਸੱਟਾਂ ਲੱਗੀਆਂ। ਹਾਂਜੀ। ਕਿਹੜੀ ਜਗ੍ਹਾ ਇਹ ਟਰੈਕਟਰ ਮੇਲੇ ਚੱਲਦਾ ਸੀ? ਢਮੇਲੀ ਚੱਲਦਾ ਸੀ। ਢਮੇਲੀ ਚੱਲਦਾ ਸੀ। ਹਾਂਜੀ। ਤੁਸੀਂ ਹੋਰ ਕਿੰਨੇ ਜ ਮੋਕੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਕੇ ਜਾਣਿਆਂ ਦਾ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਉੱਥੇ ਕਿੰਨੀ ਕਿ ਟ੍ਰੈਕਟਰਾਂ ਦੀ ਟੋੜਾ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਇੱਥੇ ਜਾਣ ਤੋਂ ਤਾਂ 1-2 ਕੇ ਹੋਈਆਂ ਜੀ ਮੈਂ 60 ਕੇ 3 ਗਿਆ ਸੀ ਜੀ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ ਪਤਾ ਕੁਛ ਇਸ ਮਾਮਲੇ ਦੇ ਸਵਾਰਿਆਂ ਦਾ ਨਹੀਂ ਪਤਾ ਜੀ ਬਾਕੀ ਜਿਹੜੇ ਤੋਂ 60 ਲੱਗੀਆਂ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਜਿਹਾ ਮੁੰਡਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਹਲੇ ਕੀ ਚੱਲੇ ਸੀਗੇ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਤੇ ਤੁਹਾਨੂੰ ਕੌਣ ਲੈ ਕੇ ਆਇਆ ਇੱਥੇ ਮੈਂ ਆਸੀ ਸੀ ਕਿ ਜਦ ਤਾ ਭਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੀ ਉਹ ਲੈ ਕੇ ਆਈ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ ਇਹ ਨਹੀਂ ਸੀ ਅਨਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗ ਰਿਹਾ ਸੀ 160 120 ਦੇ ਲੱਗੇ ਸ਼ੱਕੀ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀਗੇ ਜੀ ਦੋਨਾਂ ਦੇ ਦੋ ਟਰੈਕਟਰ ਸੀ ਇਹ ਕੋ ਦੋ ਤਾਂ ਅੱਗੇ ਨਿਕਲ ਨਹੀਂ ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿੱਦਾਂ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹਦੇ ਬ੍ਰਦਰ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਜਦੋਂ ਪੂਰੀ ਸੇਫਟੀ ਨਹੀਂ ਸੀ ਸੇਫਟੀ ਨਹੀਂ ਸੀ ਕੋਟੇ ਕੀ ਨਾਮ ਦਾ ਰਤਨ ਸਿੰਘ ਰਤਨ ਸਿੰਘ ਜੀ ਕਿੱਥੇ ਰਹਿੰਦੇ ਹੋ ਰੈਣਾ ਜੱਟਾ ਕੀ ਮਾਮਲਾ ਕੀ ਹੋਈ ਰ ਤੁਸੀ ਤੁਹਾਡੇ ਸੱਟ ਲੱਗੀਆਂ ਸਾਰਾ ਜੀ ਅਸੀਂ ਉੱਥੇ ਸਾਈਡ ਦੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾਵਲ ਹੈ ਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾਲੋਂ ਤੋਂ ਤੁਹਾਨੂੰ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾਲੋਂ ਤੋਂ ਟਾਇਰ ਮਿੱਟੀ ਜੀ ਪਤਾ ਨਹੀਂ ਕੀ ਹੋਇਆ ਜਾਣ ਕੇ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤਾਂ ਜਿਆਦਾ ਹੀ ਲੱਗੀ ਸੱਟ ਉਹਦੇ ਤੇ ਟਾਇਰ ਟਾਇਰ ਛੱਡ ਗਿਆ ਜੀ ਪੈਰ ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਹੈ ਵਿੱਚ ਪਤਾ ਕੁਛ ਹਾਂ ਜੇ ਕੋਈ ਨਿਕਾਇਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ ਚ ਕੋਈ ਨਿਕ ਨੱਚਿਆ ਸੀਗਾ ਫੇ ਟੋਂ ਟੋਂ ਨੂੰ ਗੋਣ ਲੈ ਕੇ ਆ ਜੀ ਮੈਂ ਜਿੱਥੇ ਬਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਮੈਂ ਹਾਂਜੀ ਉਹ ਆ ਗਿਆ ਸੀਗਾ ਸੀ ਕਿਹੜੀ ਪਿੰਡ ਤੋਂ ਆੜ ਹੋਈਏ ਬ੍ਰਦਰ ਇਹ ਡਮੇਲੀ ਤੁਹਾਡੀ ਰੇ ਨਾਲ ਬ੍ਰਦਰ ਉਹ ਜਿਹੜਾ ਨਾਲ ਲੈ ਕੇ ਉਹਦਾ ਕੀ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂਜੀ ਉਹਦੇ ਜ਼ਿਆਦਾ ਲੱਗੀਆਂ ਜੀ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ 3 ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਅਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਸਰ ਕਮੇਟੀ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ ਨਹੀਂ ਬਿਲਕੁਲ ਨਹੀਂ ਜੀ ਇਹ ਟੋਟਲੀ ਇਲਲੀਗਲ ਹੈ ਜੀ ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਜੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ ਅਸੀਂ ਫਿਲਹਾਲ 4 ਬੰਦੇ ਹਿਰਾਸਤ ਚ ਲਏ ਆ ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ ਨੇ ਜ਼ਖਮੀ ਸਰ ਕਿੰਨੇ ਕੋਈ ਨੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ ਉਹਦੇ ਹਿਸਾਬ ਨਾਲ ਤੇ ਜੀ ਇਸ ਵ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦੇ ਦੀ ਜ਼ਖਮੀ ਹੋਣ ਦੀ ਸਾਨੂੰ ਉਹ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਸਰ ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਸਾ ਨਾ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਕੀ ਕਰਦੇ ਆ ਕਿ ਜਿਹੜੇ ਏਵਰੀਆ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ ਇਹ ਜਿਹੜੀਆਂ ਕਾਫੀ ਡੇਂਜਰਸ ਪੁਆਇੰਟਸ ਲੱਗੇ ਆ ਜੀ ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਿਆ ਵਰਜਨ ਲਈ ਅਸੀਂ ਵਕ-ਵਕ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਆ ਤੇ ਇਸ ਤੋਂ ਇਲਾਵਾ ਵੀ ਕੋਈ ਸੇ ਵੀ ਤਰ੍ਹਾਂ ਦਾ ਇਵੈਂਟ ਚਾਹੀਏ ਉਹ ਮੇਲਾ ਚਾਹੀਏ ਉੱਥੇ ਝੂਲੇ ਲੱਗਣੇ ਆ ਕੁਝ ਲੱਗਣਾ ਜੀ ਤੇ ਇਹਨਾਂ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਹੈ ਤੇ ਕਿਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਣਾ ਹੈ ਪਹਿਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਕੋਸ਼ਿਸ਼ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਲਾਹ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ ਨਹੀਂ ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਹੈ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਜੀ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਕਾ ਵਿੱਚ ਦਿੱਤਾ ਜਾਊਗਾ ਥੈਂਕ ਯੂ ਜੀ